ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ sokhaltv ਤੇ ਆਓ ਅੱਜ ਝਾਤ ਮਾਰੀਏ ਜਲਾਲਾਬਾਦ ਹਲਕੇ ਦੇ ਇੱਕ ਪਿੰਡ ਪੀਰ ਬਖਸ਼ ਚੌਹਾਨ, ਜਿਸ ਨੂੰ ਕਿ ਪਿੰਡ ਵਾਸੀਆਂ ਅਤੇ ਪਿੰਡ ਦੇ ਸਰਪੰਚ ਦੇ ਸਹਿਯੋਗ ਨਾਲ ਬਹੁਤ ਸੁੰਦਰ ਬਣਾਇਆ ਗਿਆ ਹੈ। ਅ, ਪਿੰਡ ਦੇ ਬਾਹਰ ਜਦੋਂ ਐਂਟਰ ਕਰਦੇ ਹਾਂ ਤਾਂ ਬਹੁਤ sohna ਵਾਤਾਵਰਨ ਫੀਲ ਹੁੰਦਾ ਹੈ। ਅ, ਦਰਖਤਾਂ ਨੂੰ ਰੰਗ ਕਰਕੇ ਇੱਕ ਪਾਰਕ ਅ, ਵੀ ਅ, ਨੂੰ ਬਹੁਤ ਸੁੰਦਰ ਬਣਾਇਆ ਗਿਆ ਹੈ। ਪਾਰਕ ਦੇ ਸਾਹਮਣੇ ਇੱਕ ਜਿੰਮ ਨੂੰ ਸਥਾਪਿਤ ਕੀਤਾ ਗਿਆ, ਓਪਨ ਜਿੰਮ। ਅਤੇ ਉਸ ਤੋਂ ਬਾਅਦ ਜਦੋਂ ਤੁਸੀਂ ਆਸ ਪਾਸ ਨਿਗਾਹ ਮਾਰਦੇ ਹੋ ਤਾਂ ਤੁਹਾਨੂੰ ਪੰਜਾਬੀ ਵਿਰਸੇ ਦੀ ਝਲਕ ਪੈਂਦੀ ਹੈ ਤੇ ਪਿੰਡ ਦੇ ਨਾਲ ਦੀ ਇੱਕ ਨਹਿਰ ਗੁਜ਼ਰਦੀ ਹੈ ਔਰ ਨਹਿਰ ਦੇ ਉੱਪਰ ਦਰਖਤ ਅਤੇ ਹੋਰ ਵੀ ਅਮ, ਪੰਜਾਬੀ ਵਿਰਸੇ ਦੀ ਝਾਕ ਪੈਂਦੀ ਹੈ। ਬੱਚਿਆਂ ਲਈ ਝੂਲੇ ਵਗੈਰਾ ਲਾਏ ਗਏ ਹੈ। ਪਿੰਡ ਵਾਸੀਆਂ ਦੇ ਫਰੀ ਬੈਠਣ ਲਈ ਪਾਰਕ ਦੇ ਵਿੱਚ ਕੁਰਸੀਆਂ ਵਗੈਰਾ ਅਤੇ ਬੱਚਿਆਂ ਦੇ ਖੇਡਣ ਲਈ ਝੂਲੇ ਵਗੈਰਾ ਵੀ ਲਾਏ ਗਏ ਹਨ ਅਤੇ ਸਾਨੂੰ ਵੀ ਪਾਰਕ ਦੇ ਵਿੱਚ ਟਾਈਮ ਸਪੈਂਡ ਕਰਨ ਦਾ ਮੌਕਾ ਮਿਲਿਆ ਅਤੇ ਜਿੰਮ ਵਗੈਰਾ ਬਹੁਤ ਅ, ਓਪ- ਸੁੰਦਰ ਸੀ, ਜੋ ਕਿ ਓਪਨ ਸੀ ਅਤੇ ਆਸੇ ਪਾਸੇ ਦਾ ਦ੍ਰਿਸ਼ ਬਹੁਤ ਜ਼ਬਰਦਸਤ ਸੀ। ਤੁਸੀਂ ਵੀ ਅਗਰ ਕੋਸ਼ਿਸ਼ ਕਰੋ ਤੇ ਆਪਦੇ ਪਿੰਡ ਨੂੰ sohna ਬਣਾ ਸਕਦੇ ਹੋ। ਉਹਦੇ ਵਿੱਚ ਕਲਾ ਕਿਰਤੀਆਂ ਵਗੈਰਾ, ਦਰਖਤਾਂ ਨੂੰ ਰੰਗ ਕਰਕੇ, ਪੱਥਰਾਂ ਨੂੰ ਰੰਗ ਕਰਕੇ ਉਹਨੂੰ sohna ਬਣਾ ਸਕਦੇ ਹੋ। ਜਿਮ ਪਾਰਕ ਦੇ ਵਿੱਚ ਤੁਸੀਂ ਵਧੀਆ ਘਾਹ ਵਗੈਰਾ ਲਾ ਕੇ, ਝੂਲੇ ਵਗੈਰਾ ਲਾ ਕੇ ਤਾਂ ਵਧੀਆ ਤੁਸੀਂ ਉਹਨੂੰ ਸੁੰਦਰ ਬਣਾ ਸਕਦੇ ਹੋ। ਅਗਰ ਤੁਹਾਨੂੰ ਇਹ ਵੀਡੀਓ ਚੰਗਾ ਲੱਗਿਆ, ਪਿੰਡ ਵਧੀਆ sohna ਲੱਗਾ ਤਾਂ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ ਜੀ।